ਚੱਲ ਰਹੀ ਆ। ਠੋਕਰ ਆ ਗਈ ਨਾ ਮੂਹਰੇ।
ਠੋਕਰ ਨਾ ਲੱਗੀ ਹੁਣ ਤਾਂ ਚੱਕੀ ਹੋਣੀ ਸੀ, ਰਾਤੀ ਚੱਕ ਦੇਣੀ ਸੀਗੀ ਇਹ।
ਤੁਸੀਂ ਇੱਧਰ ਵੀ ਦੇਖਿਓ,
ਇੱਧਰ ਵੀ ਧਿਆਨ ਰੱਖੋ, ਥੱਲੇ ਤੇੜ ਆ ਸਕਦੀ ਹੈ ਬਸ ਮੇਰਾ।
ਹਜੇ ਇੱਥੇ ਬਹੁਤ ਬੜੇ ਬੜੇ ਪੱਥਰ ਲਾਏ, ਉਹ ਤੱਕ ਜਾਣੀ ਹੈ, ਉਹਦੇ ਵਿੱਚ ਤੇੜ ਪਈ।
ਇਹਦੇ ਬਾਅਦ
ਉਹ ਤੇੜ ਪਈ ਹੈ, ਇੰਨੀ ਇਹ ਜਾਣੀ ਆ। ਆਹ ਤੇੜ ਤੋਂ ਉਰੇ ਉਰੇ ਰਹੋ।
ਪੱਥਰ ਬਹੁਤ ਲਾਏ ਇੱਥੇ।
ਪੱਥਰ ਤਾਂ ਬਹੁਤ ਤਕੜੇ, ਲੇਕਿਨ ਉੱਪਰ ਹੁਣ ਥੱਲੇ ਇਹ 40-50 ਫੁੱਟ ਥੱਲੇ ਚੱਲ ਰਿਹਾ। 40-50 ਫੁੱਟ ਥੱਲੇ ਚੱਲ ਰਿਹਾ ਇਹ।
ਏਸੀ ਆ ਜੀ।
ਕੋਈ ਨਹੀਂ, ਕੋਈ ਨਹੀਂ। ਏਸੀ ਦਾ ਕੱਢਿਆ ਹੋਇਆ। ਉਹ ਏਸੀ ਦਾ ਕੱਢਿਆ ਇਹਦਾ ਖਾਲੀ ਖੋਖਾ ਡਰਾਮਾ ਵਾ। ਏਸੀ ਕਿੱਥੋਂ ਵੀ ਛੱਡ ਦੂਗਾ? ਇੱਥੇ ਸਾਰੀ ਜਾਂਦੀ ਭੈਣ ਚੋਦ ਰੇਤਾ, ਲੋਕਾਂ ਨੇ ਜ਼ਮੀਨਾਂ ਨਹੀਂ ਛੱਡੀਆਂ, ਹੁਣ ਕੋਈ ਏਸੀ ਛੱਡ ਦੂ ਉਹ?
ਉਹ ਕੱਲ੍ਹ ਦਰਵਾਜ਼ੇ ਸਾਰਾ ਕੁਝ ਪੱਟ ਕੇ ਲੈ ਗਏ।
ਫੇਰ ਗੌਂਸ ਖਰਲ ਦੇ ਪਰਚਾ ਹੋਇਆ, ਗਦਾਪੁਰ ਦੇ ਪਰਚਾ ਹੋਇਆ, ਬੂਥ ਖਰਲ ਦੇ ਪਰਚਾ ਹੋਇਆ, ਇੱਥੇ ਵਾਲੇ ਤੇ ਕਿਉਂ ਨਹੀਂ ਹੋਇਆ? ਰੋਡਲ ਤੇ ਕਿਉਂ ਨਹੀਂ ਹੋਇਆ? ਕਿ ਕੋਈ ਪੱਕੇ ਕਾਂਗਰਸੀ ਅਸੀਂ, ਕਰਕੇ ਦਿਖਾਓ ਜੇ ਕੋਈ ਜੁਰਤ ਆ, ਕਰੋ ਪਰਚਾ।
ਹਾਂਜੀ।
ਉਹ ਬਾਇਆ ਮੰਦਾ।
ਹੈਲੋ।
ਲੱਗ ਗਿਆ ਥੱਲੇ।
ਦਰਿਆ, ਵਧੀਆ ਜੀ ਵਧੀਆ, ਦਰਿਆ ਤੇ ਆ ਮੈਂ।
ਸੰਤ ਜੀ।
ਅੱਗੇ ਬੈਠਣਾ, ਖੜਾ ਹੋ ਜਾ ਉੱਠ ਕੇ।
ਖੜਾ ਹੋ ਜਾ।
ਠੀਕ ਹੈ ਜੀ, ਠੀਕ ਹੈ ਬਾਬਾ, ਚੜ੍ਹਦੀ ਕਲਾ। ਹੋਰ ਠੀਕ ਹੈ ਬਾਬਾ।
ਉਹ ਆ ਕੇ ਪਿੰਡ ਤੋਂ ਮੈਂ ਸਿੱਧੇ ਦਰਿਆ ਨੂੰ ਨਿਕਲਿਆ ਆਇਆ ਨਾ, ਦਰਿਆ
ਗੱਦਾ ਪਿੱਛੋਂ ਆ ਗਿਆ ਕਿ ਇੱਥੇ ਹੀ ਆ?
ਬਣਾ ਰਿਹਾ।
ਪੂਰਾ ਪੈ ਰਿਹਾ ਬਾਈ।
ਹਾਂ, ਐਨ ਉਹਦੇ ਜੜ੍ਹਾਂ ਦੇ ਵਿੱਚ ਡਿੱਗ ਰਿਹਾ ਦੜਾ ਦੜ ਬਸ। ਹੋਰ ਦਾ 10 ਲਾ ਲਾ, 20 ਮਿੰਟ ਲਾ ਲਾ, ਅੱਧੇ ਘੰਟਾ, ਅੱਧਾ ਘੰਟਾ ਰੁਕਦੀ ਨਹੀਂ ਜੀ।
ਅੱਧਾ ਘੰਟਾ ਜ਼ਿਆਦਾ।
ਡੂੰਘਾਈ ਤਾਂ ਬਹੁਤ ਆ, ਇਸ ਹਿਸਾਬ ਨਾਲ ਤਾਂ ਹੀ ਤਾਂ ਡਿੱਗ ਗਿਆ।
25-30 ਫੁੱਟ ਪਾਣੀ ਹੈ ਤੇ ਜ਼ਿਆਦਾ ਹੀ ਆ।
ਆਇਆ ਦੇ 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 ਦੇ, ਤੈਨੂੰ ਦਿਖਾਉਂਦੇ ਆ।
ਠੀਕ ਹੈ।
ਇਹ ਸੋਫਾ ਉਹਦੇ ਬਿੱਲੇ ਦਾ ਜੀ।
ਏਸੀ ਕਿਹਨੇ ਲਾਇਆ ਉਹਨਾਂ?
ਖੋਖਾ ਹੀ ਆ ਖਾਲੀ ਤੇ ਪਤਾ ਨਹੀਂ ਕਿੰਨੇ ਕੁ ਪਿੰਡਾਂ ਦੀਆਂ ਭੈਣਾਂ ਹੋਣੀਆਂ।
ਹੋ ਗਿਆ।
ਇਹ ਸੋਫਾ ਬੜਾ ਗੰਦਾ।
ਮਾਰ ਬਹੁਤ ਪੈ ਗਈ ਇਸ ਇਲਾਕੇ ਨੂੰ ਬਾਬਾ, ਫੈਕਟਰੀਆਂ, ਇੰਡਸਟਰੀ ਸਭ ਅਗਲੇ ਨੇ ਡਰਨਾ ਵੀ ਦਰਿਆ ਆ ਗਿਆ।
ਰਾਮ ਰਹੀਮ ਤੋਂ ਵੱਡਾ ਸੋਫਾ।
ਸਹੀ ਗੱਲ।
ਕਿੱਦਾਂ ਬਣਾਉਂਦੇ, ਸਾਰੀ ਘੁਮਾ ਦੇ ਸਾਰੇ ਪਾਸੇ। ਇੱਧਰਲੇ ਪਾਸੇ ਨੂੰ
ਗੱਦਾ ਨੇੜੇ ਨੂੰ ਹੁੰਦਾ, ਉਦਾਂ ਦੇ ਡਿੱਗਦੀ।
ਇੱਧਰ ਨੂੰ ਆ ਜਾ।
ਗੱਦਾ ਹੀ ਖਿੱਚ ਰਿਹਾ ਉਹਨੂੰ ਸਾਰਾ ਕੁਝ।
ਸਾਡੀ ਵੀ ਬਣਾ ਦੀ ਵਿੱਚ।
ਆ ਦਰਖਤ ਵੀ ਗਿਆ, ਇਹ ਗਿਆ।
ਗਿਆ।
ਡਿੱਗ ਗਈ।
ਗਿਰ ਗਈ ਨੇ, ਉਹ ਗਿਰ ਗਈ ਹੁਣ।
ਇਹ ਗਿਆ ਦਰਖਤ ਗਿਆ।
ਗਈਆਂ ਇੱਟਾਂ।
ਗਿਆ ਜੀ ਗਿਆ। ਸੰਗਤ ਹੀ ਮਾਰਦੀ।
ਇਹ ਸਸਰਾਲੀ ਕਲੋਨੀ ਦੀ ਵੀਡੀਓ ਆ ਜੀ, 8 ਤਰੀਕ ਦੀ, ਸਵੇਰੇ 9 ਵਜੇ ਦਾ ਟਾਈਮ ਆ ਜੀ।
ਉਹ ਦੇਖੋ ਸੱਪ।
ਦਰਵਾਜ਼ੇ ਖੜਕਣ ਲੱਗ ਗਏ।
ਉਹ ਦੇਖੋ ਸੱਪ ਵੀ ਨਿਕਲਿਆ। ਉਹ ਭਗਤਾ ਤੂੰ ਤਾਂ ਪਰੇ ਹੋ ਜਾ। ਵਾਹ ਪਰਮਾਤਮਾ, ਉਹ ਦੇਖੋ, ਉਹ ਦੇਖੋ।
ਕਿੱਥੇ ਸੱਪ?
ਉਹ ਦੇਖੋ, ਕਰੋਧ ਚ ਨੇ ਜੀ।
ਨਿਕਲ ਗਿਆ ਸੱਪ।
ਉਹ ਵਿੱਚ ਪਾਣੀ ਦੇ ਚਲ ਗਿਆ। ਉਹ ਬੜਾ ਤਕੜਾ ਸੱਪ ਬੈਠਾ ਸੀ। ਉਹ ਉਹਦੇ ਚੜ੍ਹ ਗਿਆ, ਉਹ ਵੜ ਗਿਆ ਅੰਦਰ ਕਮਰੇ 'ਚ, ਉਹਦੇ ਕਮਰੇ 'ਚ ਵੜ ਗਿਆ।
ਉਹ ਜਾਂਦਾ ਪਿਆ ਕਮਰੇ 'ਚ।
ਚੜ੍ਹ ਗਿਆ।
ਕਾਲੇ ਰੰਗ ਉਹ ਚੜ੍ਹ ਗਿਆ ਕੰਧ।
ਸੱਪ ਜਾਂਦਾ ਪਿਆ। ਆਹ ਦੇਖੋ।
ਇਹ ਪਤਾ ਨਹੀਂ ਵਿਸ਼ਨੂੰ ਭਗਵਾਨ ਨੇ ਕਾਹਦੇ ਵਾਸਤੇ ਭੇਜੇ ਆ ਇਹ, ਉਹਨੂੰ ਉਹ ਜਾਣੇ, ਉਹਨਾਂ ਦੀ ਫੌਜ ਆ ਇਹ।
ਇਹਦੀ ਖੁੱਡ ਵਿੱਚ ਹੀ ਪਾਣੀ ਆ ਜਾਂਦਾ ਬਾਬਾ ਬਹੁਤ।
ਹਾਂ ਬਿਲਕੁਲ, ਇੱਧਰ ਆ ਜਾਓ।
ਇੱਥੇ ਨਾ ਆਓ ਯਾਰ, ਇੱਥੇ
ਵੀਰੇ, ਇੱਧਰ ਆਓ ਯਾਰ, ਹਾਵੀ ਏਰੀਏ ਦਾ ਕੋਈ ਪਤਾ ਨਹੀਂ, ਇੱਧਰ ਆ ਜਾਓ।
ਨਹੀਂ, ਇੱਥੇ ਕੁ ਤੱਕ ਡਿੱਗਣੀ ਹੈ।
ਉਹ ਢਹਿ ਗਿਆ, ਉਹਦੇ ਢਹਿ ਗਿਆ ਯਾਰ। ਆ ਗਈ, ਇੱਧਰ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਕਰ ਨਾ ਕਰੋ, ਟੈਨਸ਼ਨ ਨਾ ਲਓ। ਨਹੀਂ, ਨਹੀਂ, ਉਹ ਪਤਾ ਕੀ, ਉੱਥੇ ਤੱਕ ਡਿੱਗੂਗੀ, ਜ਼ਿਆਦਾ ਨਹੀਂ ਡਿੱਗਦੀ, ਕਿਉਂਕਿ ਇਹ ਪਹਾੜ ਫਟਿਆ ਹੈ ਨਾ, ਥੱਲੇ ਦੀ ਪੱਕੀ ਜਗ੍ਹਾ ਪਈ ਹੈ। ਹਾਂ, ਉਹ ਤੱਕ ਡਿੱਗਣੀ ਡਿੱਗਣੀ ਹਾਂ, ਬਹੁਤ ਪੱਥਰ ਸਿੱਟਿਆ ਥੱਲੇ ਦੇ।
ਨਾ ਸਿੱਧਾ ਇਹਨਾਂ ਨੇ।
ਉਹ ਰਹਿ ਗਈ ਇੱਥੋਂ, ਦੀਪਾ ਪਿੱਛੇ ਤੋਂ।
ਕਾਹਨੂੰ
ਪਿੱਛੇ ਰਹੋ, 5 ਫੁੱਟ।
ਬਾਹਰ ਟਕਾ
ਕਾਕੇ ਆ ਜਾ ਉਰੇ।
ਆ ਜਾ ਰਹੀ ਹੈ ਬਾਬਾ ਯਾਰ।
ਕੋਈ ਨਹੀਂ, ਕੋਈ ਨਹੀਂ। ਕਾਕੇ ਆ ਜਾ ਇੱਧਰ। ਥੋੜਾ ਜਿਹਾ ਪਿੱਛੇ, ਥੋੜਾ ਜਿਹਾ ਪਿੱਛੇ। ਬਸ।
ਅਸਲ ਮਲਬਾ ਦਾ ਚੱਕ। ਇਹਨੂੰ ਦੇਖ ਲਈ। ਹੱਕ ਦੀ ਕਮਾਈ ਦਾ। ਤੇਜ਼ ਨਹੀਂ ਹੋ ਗਿਆ?
ਦੇਖੀ ਚਲੋ।
ਤੇਜ਼ ਹੋ ਗਿਆ, ਵਧਣ ਲੱਗ।
ਉਹ ਸੱਪ ਆ ਗਿਆ, ਸੱਪ।
ਉਹ ਯਾਰ, ਕਾਹਨੂੰ ਰੌਲਾ ਪਾਉਂਦੇ? ਕੀ ਲੋੜ ਆ ਯਾਰ? ਸਾਰੀ ਧਰਤੀ ਉਹਨਾਂ ਦੀ ਆ, ਸਾਰੀ ਧਰਤੀ ਦੇ ਮਾਲਕ ਨੇ।
ਉਹ ਤਾਂ ਆਪਣੀ ਜਾਨ ਲੁਕਾਉਂਦੇ ਫਿਰਦੇ ਆ, ਸਹੀ ਗੱਲ ਆ। ਆ ਬਿੱਲੇ ਨੂੰ ਤੋਰੀਆਂ ਬਣਾ ਲੈ, ਤੋਰੀਆਂ ਸਾਡੀਆਂ ਜਾਂਦੀਆਂ।
ਉਹ ਦੇਖ ਲੈ ਇੱਟਾਂ ਕਿਹੜੇ ਹਿਸਾਬ ਨਾਲ ਕੱਢਤੀਆਂ।
ਉਹ ਬੰਨ ਕੋਲੋਂ ਲੱਗ ਰਿਹਾ।